ਇਹ ਦਿਨ ਹੀ ਸੁਖਬੀਰ ਸਿੰਘ ਬਾਦਲ ਜੀ ਆਏ ਸੀ। ਸਾਨੂੰ ਜਿਹੜੇ ਮੋਹਤਬਰ ਬੰਦੇ ਸੀ, ਉਹਨਾਂ ਕਿਹਾ ਜੀ ਤੁਹਾਨੂੰ ਟਾਈਮ ਦੇਵਾਂਗੇ ਰਾਏ ਸਿੱਖ ਬਰਾਦਰੀ ਨੂੰ, ਤੁਸੀਂ ਜਿਹੜੀਆਂ ਤੁਹਾਡੀਆਂ ਫਸਲਾਂ ਬੰਨੋਂ ਪਾਰ, ਫਸਲ ਮਰ ਚੁੱਕੀ ਆ, ਜ਼ਮੀਨਾਂ ਢਹਿ ਚੁੱਕੀਆਂ, ਅਸੀਂ ਉਹਦੇ ਬਾਰੇ ਗੱਲ ਕਰਨੀ ਸੀ। ਪਰ ਸਾਨੂੰ ਉਹਨਾਂ ਨੇ ਮਿਲਣ ਨਹੀਂ ਦਿੱਤਾ, ਧੱਕੇ ਮੁੱਕੀ ਮਾਰੇ। ਅਸੀਂ ਉਸ ਤੋਂ ਬਾਅਦ ਇੱਕ ਵੀਡੀਓ ਪਾਈ ਸੀ, ਮੈਂ ਪਾਈ ਸੀ, ਨਾਲ ਮੇਰੇ ਸਾਰੇ ਸੱਜਣ ਖੜੇ ਸੀ, ਵੀ ਅਸੀਂ ਸੁਖਬੀਰ ਸਿੰਘ ਬਾਦਲ ਜੀ ਦਾ ਬਾਈਕਾਟ ਕਰਾਂਗੇ, ਅਸੀਂ ਵੋਟਾਂ ਨਹੀਂ ਦੇਵਾਂਗੇ।
ਤੁਸੀਂ ਕਹੀ ਕੋਈ ਕਿ ਅਸੀਂ ਜੱਟਾਂ ਨੂੰ ਮਾੜਾ ਚੰਗਾ ਕਿਹਾ ਹੋਵੇ ਜਾਂ ਹੋਰ ਦੂਜੀ ਬਰਾਦਰੀ ਨੂੰ?
ਕਿਸੇ ਦੇ ਬਰਖਲਾਫ ਨਹੀਂ ਬੋਲੇ ਜੀ। ਇੰਨਾ ਕਿਹਾ ਸੀ ਵੀ ਤੁਸੀਂ ਜੱਟਾਂ ਸਿੰਘਾਂ ਦੀ ਗੱਲ ਸੁਣੀ, ਸਾਡੀ ਰਾਏ ਸਿੱਖ ਬਰਾਦਰੀ ਦੀ ਨਹੀਂ ਸੁਣੀ। ਕਿਸੇ ਦੇ
ਸੁਖਬੀਰ ਬਾਦਲ ਨੂੰ ਤੁਸੀਂ ਕੀਤਾ, ਮਿਹਣਾ ਮਾਰਿਆ?
ਉਹਨੂੰ ਮਤਲਬ ਕੀਤਾ ਵੀ ਤੁਹਾਨੂੰ ਅਸੀਂ ਬਾਈਕਾਟ ਕਰਦੇ ਹਾਂ, ਵੋਟਾਂ ਨਹੀਂ ਦੇਣੀਆਂ ਅਸੀਂ ਤੁਹਾਨੂੰ। ਤਰਨ ਤਾਰਨ ਗਿਆ, ਮਗਰ ਉਹਨੇ ਇਹ ਕੁਲਵੰਤ ਸਿੰਘ ਪੁੱਤਰ ਅਰਜਨ ਸਿੰਘ ਪਿੰਡ ਰੁਕਣੇ ਵਾਲਾ, ਜੱਗਾ ਸਿੰਘ, ਜਗਦੀਸ਼ ਜੱਗਾ, ਇਹ ਬਲਦੇਵ ਦਾ ਪੁੱਤਰ ਪਿੰਡ ਵੱਡੀਆਂ ਚੱਕੀਆਂ ਤੇ ਨਾਲ 10-12 ਬੰਦੇ ਮਗਰ ਮੋਬਾਈਲ ਤੇ ਅਣਪਛਾਤੇ ਹੋਰ ਬੋਲਦੇ ਸੀ। 4:38 ਮਿੰਟ ਤੇ ਇਹਨਾਂ ਨੇ ਮੈਨੂੰ ਫੋਨ ਲਾਇਆ, ਧਮਕੀ ਦਿੱਤੀ ਕਿ ਤੂੰ ਕਿੱਥੇ ਐ? ਮੈਂ ਕਿਹਾ ਮੈਂ ਕਿਤੇ ਪਾਸੇ ਆਂ। ਆਂਹਦੇ ਵੀ ਤੇਰੀਆਂ ਲੱਤਾਂ ਵੱਢਣੀਆਂ ਨੇ, ਤੈਨੂੰ ਮਾਰ ਕੇ ਤੇ ਫਿਰ ਅਸੀਂ ਘਰੇ ਜਾਣਾ।
ਇਹ ਜੱਗੇ ਨੇ ਕਿਹਾ?
ਜੱਗੇ ਨੇ ਤੇ ਕੁਲਵੰਤ ਸਿੰਘ ਨੇ ਤੇ ਮਗਰ ਜਿਹੜੇ ਹੋਰ ਬੰਦੇ ਬੋਲਦੇ ਸੀਗੇ ਉਹ।
ਪਤਾ ਕਿ ਉਸ ਵਕਤ ਸਾਰੇ ਹਾਜ਼ਰ ਸੀ ਉੱਥੇ ਕੁਲਵੰਤ ਸਿੰਘ?
ਮਗਰ ਸਾਰੇ ਆਵਾਜ਼ਾਂ ਕੱਢਦੇ ਸੀ ਜੀ ਮੈਨੂੰ। ਉਹਨਾਂ ਕਿਹਾ ਤੇਰਾ ਦੋਵੇਂ ਰਾਹ ਡੱਕੀ ਖੜੇ ਆ, ਤੈਨੂੰ ਮਾਰ ਕੇ ਲੱਤਾਂ ਵੱਢ ਕੇ ਤੇਰੀਆਂ ਤੇ ਫਿਰ ਅਸੀਂ ਘਰੇ ਜਾਣਾ ਹੈ। ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਦਾ, ਜੇ ਮੇਰਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਜਾਂ ਮੇਰੇ ਪਰਿਵਾਰ ਦਾ, ਮੇਰੀ ਮੌਤ ਦੇ ਤੇ ਮੇਰੇ ਪਰਿਵਾਰ ਦੇ ਕੁਲਵੰਤ ਸਿੰਘ ਲਾਟੀਆ ਜਿਹੜਾ ਆਪਣੇ ਪਿੰਡ ਰੁਕਣੇ ਵਾਲੇ ਦਾ, ਜਗਦੀਸ਼ ਜੱਗਾ ਪਿੰਡ ਵੱਡੀਆਂ ਚੱਕੀਆਂ, ਜਿਹੜੇ ਮਗਰ ਹੋਰ ਬੋਲਦੇ ਸੀ ਉਹ ਤਾਂ ਉਹਨਾਂ ਨੂੰ ਪਤਾ ਕਿਹੜੇ ਕਿਹੜੇ ਸੀ। ਮੈਨੂੰ ਬਹੁਤ ਖਤਰਾ ਬਣਿਆ, ਮੇਰੇ ਅਜੇ ਵੀ ਰਾਹ ਡੱਕਦੇ ਆ ਵੀ ਤੈਨੂੰ ਮਾਰ ਕੇ ਅਸੀਂ ਹਟਾਂਗੇ, ਇਦਾਂ ਨਹੀਂ ਤੇ ਇਹ ਸਾਡੀਆਂ ਨਾ, ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ, ਧਮਕੀਆਂ ਦਿੰਦੇ ਆ।
ਤੁਹਾਨੂੰ ਖਤਰਾ ਵਾ ਉਹਨਾਂ ਤੋਂ?
ਮੈਨੂੰ ਪੂਰਾ ਖਤਰਾ ਜੀ, ਮੈਂ ਆਪਦਾ ਬਚ ਬਚਾ ਕੇ ਮਤਲਬ ਤੁਰਿਆ ਫਿਰਨਾ, ਮੈਨੂੰ ਪੂਰਾ ਖਤਰਾ ਹੋ ਸਕਦਾ ਹੈ। ਮੈਨੂੰ ਜਿੱਥੇ ਵੀ ਮਿਲ ਗਏ, ਮੈਨੂੰ ਵੱਢ ਕੇ ਮਾਰ ਕੇ ਇਹ ਬੰਦੇ ਹਟਣਗੇ। ਫਿਰ ਇਹਨਾਂ ਨੇ ਮੈਨੂੰ ਮਿਸ ਕਾਲਾਂ ਮਾਰਦੇ ਸੀ, ਬੋਹੜ ਸਿੰਘ ਨੂੰ ਕਹਿੰਦੇ ਸੀ ਵੀ ਉਹ ਕਿੱਥੇ ਲੁਕਿਆ ਫਿਰਦਾ, ਕਿਹੜੀ ਖੁੱਡ 'ਚ, ਉਹਨੂੰ ਅਸੀਂ ਮਾਰ ਕੇ ਹੀ ਹਟਾਂਗੇ, ਅਸੀਂ ਉਹਨੂੰ ਛੱਡਣਾ ਨਹੀਂ। ਅਜੇ ਵੀ ਮੈਂ ਪ੍ਰਸ਼ਾਸਨ ਅੱਗੇ ਤੇ ਸਰਕਾਰਾਂ ਅੱਗੇ ਤੇ ਜਥੇਬੰਦੀਆਂ ਅੱਗੇ ਤੇ ਸਾਰੇ ਨਗਰਾਂ ਅੱਗੇ ਬੇਨਤੀ ਕਰਨਾ ਹੱਥ ਜੋੜ ਕੇ ਵੀ ਇਹਨਾਂ ਨੂੰ ਸਮਝਾਇਆ ਜਾਵੇ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਨੂੰ ਇਹਨਾਂ ਅੱਜ ਵੀ ਮਾਰ ਦੇਣਾ, ਕੱਲ੍ਹ ਵੀ ਮਾਰ ਦੇਣਾ, ਇਹਦਾ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਵੇਗਾ ਤੇ ਜਾਂ ਉਹ ਬੰਦੇ ਹੋਣਗੇ। ਤੇ ਬੋਹੜ ਸਿੰਘ ਨੂੰ ਕਹਿੰਦੇ ਸੀ ਵੀ ਕਸ਼ਮੀਰ ਸਿੰਘ ਨੂੰ ਵੀ ਅਸੀਂ ਮਾਰ ਕੇ, ਜਿਵੇਂ ਤੈਨੂੰ ਵੱਢਿਆ, ਉਹਨੂੰ ਜਾਨੋਂ ਹੀ ਮਾਰ ਕੇ ਅਸੀਂ ਫਿਰ ਸਾਹ ਲਵਾਂਗੇ, ਨਹੀਂ ਤਾਂ ਮੇਰੇ ਅਜੇ ਵੀ ਰਾਹ ਬੰਦ ਕਰਦੇ ਨੇ। ਮੈਂ ਇੰਨੀਆਂ ਬੇਨਤੀਆਂ ਕਰਨਾ ਪ੍ਰਸ਼ਾਸਨ ਅੱਗੇ ਵੀ ਜਾਂ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੈ ਤੇ ਜਾਂ ਉਹ ਬੰਦੇ ਜ਼ਿੰਮੇਵਾਰ ਨੇ। ਮੇਰੇ ਤੇ ਕਿਰਪਾ ਕੀਤੀ ਜਾਏ, ਮੇਰੀ ਜਾਨ ਬਚਾਈ ਜਾਏ।
ਪੂਰੀ ਦੁਨੀਆ ਨੇ ਦੇਖਿਆ ਕਿ ਬੀਤੇ ਦਿਨਾਂ ਦੇ ਵਿੱਚ ਪੰਜਾਬ ਨੇ ਜਿਹੜਾ ਕਿ ਬਹੁਤ ਜ਼ਿਆਦੀ ਹੜ੍ਹਾਂ ਦੀ ਭਿਅੰਕਰ ਮਾਰ ਝੱਲੀ ਤੇ ਹੁਣ ਵੀ ਝੱਲ ਰਿਹਾ, ਕਿਉਂਕਿ ਜਿਵੇਂ ਜਿਵੇਂ ਪਾਣੀ ਘਟ ਰਿਹਾ, ਉਵੇਂ ਉਵੇਂ ਮੁਸ਼ਕਲਾਂ ਜਿਹੜੀਆਂ ਉੱਥੋਂ ਦੇ ਵਸਨੀਕਾਂ ਦੀਆਂ ਹੋਰ ਵੱਧ ਰਹੀਆਂ ਨੇ, ਕਿਉਂਕਿ ਹੁਣ ਜਦੋਂ ਪਾਣੀ ਘਟੂਗਾ ਫਿਰ ਚਿੱਕੜ, ਉੱਥੇ ਬਦਬੂ, ਬਿਮਾਰੀਆਂ ਫੈਲਣ ਦਾ ਡਰ, ਜਿਹੜੀਆਂ ਕੋਈ ਪਸ਼ੂ ਜਾਂ ਹੋਰ ਲਾਸ਼ਾਂ ਰੁੜ੍ਹ ਕੇ ਆਈਆਂ ਉਹਨਾਂ ਦੇ ਗਲ ਕੇ ਬਿਮਾਰੀਆਂ, ਮੁਸ਼ਕ ਤੇ ਜਿਹੜੀ ਨੋਪੀ ਚੜ੍ਹੀ ਆ, ਜ਼ਮੀਨਾਂ ਬਣਾਉਣੀਆਂ ਜਿਹੜੀਆਂ ਦੁਬਾਰਾ, ਬਹੁਤ ਜ਼ਿਆਦੀ ਜੱਦੋ-ਜਹਿਦ ਜਿਹੜੀ ਇੱਥੇ ਹੋਣ ਵਾਲੀ ਆ। ਉਹ ਜਨ ਜੀਵਤ ਜਿਹੜਾ ਦੁਬਾਰਾ ਉਹਨੂੰ ਫਿਰ ਲੀਹ ਤੇ ਲਿਆਉਣ ਵਾਸਤੇ ਬੜੀ ਵੱਡੀ ਇੱਕ ਜਿਹੜੀ ਆ ਉਹ ਜੰਗ ਜਿਹੜੀ ਆ ਉਹ ਲੜਨੀ ਪੈਣੀ ਆ। ਤੇ ਉਹ ਸਾਰੇ ਪੰਜਾਬੀਆਂ ਨੇ ਤਹੱਈਆ ਕੀਤਾ ਕਿ ਰਲ ਕੇ ਅਸੀਂ ਜਿਹੜਾ ਉਹ ਜੰਗ ਲੜਾਂਗੇ ਤੇ ਜਿਹੜੇ ਪੀੜਤ ਭਰਾ ਨੇ ਉਹਨਾਂ ਦੇ ਨਾਲ ਸਾਰੇ ਪੰਜਾਬੀ ਭਰਾ ਖੜਨਗੇ ਤੇ ਖੜ ਵੀ ਰਹੇ ਨੇ। ਪੰਜਾਬੀਆਂ ਨੇ ਕੋਈ ਕਸਰ ਨਹੀਂ ਛੱਡੀ ਤੇ ਉਹਦੇ ਵਿੱਚ ਚਾਹੇ ਕਲਾਕਾਰ ਹੋਣ, ਚਾਹੇ ਆਮ ਪੰਜਾਬੀ ਹੋਣ, NRI ਹੋਣ, ਚਾਹੇ ਕੋਈ ਰਾਜਨੀਤਿਕ ਪਾਰਟੀਆਂ ਦੇ ਦਲ ਹੋਣ, ਚਾਹੇ ਸੱਤਾਧਾਰੀ ਪਾਰਟੀ ਹੋਵੇ, ਕੋਈ ਵੀ ਜਿੰਨੀ ਜੋਗਾ ਕੋਈ ਕਰ ਸਕਦਾ ਸੀ, ਹਰ ਕਿਸੇ ਨੇ ਵੱਧ ਚੜ੍ਹ ਕੇ ਆਪਣਾ ਯੋਗਦਾਨ ਜਿਹੜਾ ਉੱਥੇ ਪਾਇਆ। ਇਸ ਗੱਲ ਦੇ ਵਿੱਚ ਕੋਈ ਵੀ ਸ਼ੱਕ ਨਹੀਂ ਹੈ। ਪਰ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਵਿਧਾਨ ਸਭਾ ਹਲਕਾ ਜੀਰਾ ਦੇ ਪਿੰਡ ਰੁਕਣੇ ਵਾਲਾ ਦੀ। ਹਾਂਜੀ, ਰੁਕਣੇ ਵਾਲਾ ਇਹ ਉਹੀ ਪਿੰਡ ਆ ਜਿੱਥੋਂ ਬੰਨ੍ਹ ਟੁੱਟਣ ਵਾਲਾ ਸੀ, ਪਰ ਜਿਹੜੀ ਸੰਗਤ ਆ ਉਹਨਾਂ ਨੇ ਬੜੇ ਉਦਮ ਦੇ ਨਾਲ ਜਿਹੜਾ ਬੰਨ੍ਹ ਨੂੰ ਰੋਕ ਕੇ ਰੱਖਿਆ। ਉੱਥੇ ਬਾਹਰੋਂ ਪੂਰੇ ਮਾਲਵੇ ਤੋਂ ਲੈ ਕੇ ਟਰਾਲੀਆਂ ਆਈਆਂ, ਮਿੱਟੀ ਦੇ ਗੱਟੇ ਲੈ ਕੇ। ਜਦੋਂ ਆਵਾਜ਼ ਦਿੱਤੀ ਗਈ ਤਾਂ ਕਾਲ ਦਿੱਤੀ ਗਈ ਤਾਂ ਫਿਰ ਉਹ ਬੰਨ੍ਹ ਜਿਹੜਾ ਉਹ ਬਚਾਇਆ ਗਿਆ ਤੇ ਉਹ ਬੰਨ੍ਹ ਜਿਹੜਾ ਬਚ ਗਿਆ। ਦਿਨੀਂ ਉਸੇ ਬੰਨ੍ਹ ਉੱਤੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੇ ਉਹ ਆਉਂਦੇ ਨੇ ਉੱਥੇ ਆਪਣੀ ਟੀਮ ਦੇ ਨਾਲ, ਤਾਂ ਉਸ ਤੋਂ ਬਾਅਦ ਉੱਥੇ ਜਿਹੜੀ ਆ ਇੱਕ ਨਵੀਂ ਤਰ੍ਹਾਂ ਦੀ ਜਿਹੜੀ ਆ ਉਹ ਜੰਗ ਸ਼ੁਰੂ ਹੋ ਜਾਂਦੀ ਆ। ਜਦੋਂ ਸੁਖਬੀਰ ਬਾਦਲ ਸਾਹਿਬ ਉੱਥੋਂ ਗੁਜ਼ਰ ਜਾਂਦੇ ਨੇ ਤੇ ਸ਼ਾਮ ਨੂੰ ਉੱਥੋਂ ਦੇ ਕੁਝ ਵੀਰ ਇਕੱਠੇ ਹੋ ਕੇ ਇੱਕ ਵੀਡੀਓ ਪਾਉਂਦੇ ਨੇ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਅਸੀਂ ਸੁਖਬੀਰ ਬਾਦਲ ਸਾਹਿਬ ਦਾ ਬਾਈਕਾਟ ਕਰਦੇ ਹਾਂ, ਉਹ ਸਾਨੂੰ ਮਿਲ ਕੇ ਨਹੀਂ ਗਏ ਤੇ ਜਿਹੜੇ ਇੱਥੋਂ ਦੇ ਆਗੂ ਸਨ ਜਾਂ ਉਹਨਾਂ ਦਾ ਵਿਰੋਧ ਰੋਸ ਕਰਦੇ ਨੇ ਕਿ ਉਹਨਾਂ ਨੇ ਸਾਨੂੰ ਮਿਲਣ ਨਹੀਂ ਦਿੱਤਾ, ਅਸੀਂ ਆਪਣੀਆਂ ਮੁਸ਼ਕਲਾਂ ਜਿਹੜੀਆਂ ਉਹ ਦੱਸਣੀਆਂ ਸਨ ਸੁਖਬੀਰ ਬਾਦਲ ਨੂੰ, ਤੇ ਉਹਨਾਂ ਨੇ ਇਹ ਆਪਣਾ ਰੋਸ ਵੀਡੀਓ ਰਾਹੀਂ ਪ੍ਰਗਟ ਕਰ ਦਿੱਤਾ। ਤੇ ਉਸ ਤੋਂ ਇਹੀ ਤੁਸੀਂ ਹਿਸਾਬ ਲਾਓ ਕਿ ਉਹ ਜਿਹੜਾ ਇਹ ਤਣਾਅ ਜਿਹੜਾ ਇੰਨਾ ਰੂਪ ਲੈ ਗਿਆ ਭਿਅੰਕਰ ਕਿ ਇਸੇ ਦੇ ਚੱਲਦਿਆਂ ਹੀ ਅੱਜ ਦੋ ਸ਼ਖਸ ਪਿਓ ਪੁੱਤ ਦੋਨੋਂ ਜਿਹੜੇ ਉਹ ਜੀਰੇ ਦੇ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਪਏ ਨੇ। ਮਤਲਬ ਕਿ ਜਿਹੜੀ ਇਹ ਜੰਗ ਵਾ ਉਹ ਹੱਥੋਂ ਪਾਈ ਤੱਕਰ ਵੀ ਆ ਗਈ। ਕੀ ਸੀ ਸਾਰੀ ਗੱਲਬਾਤ ਆ, ਉਹ ਆਪਾਂ ਸੁਣਦੇ ਹਾਂ ਜਿਹੜੇ ਉੱਥੋਂ ਦੇ ਚਸ਼ਮਦੀਦ ਸਨ, ਜਿਨ੍ਹਾਂ ਦੇ ਨਾਲ ਸਾਰੀ ਗੱਲਬਾਤ ਬੀਤੀ। ਹਾਂਜੀ ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਕਸ਼ਮੀਰ ਸਿੰਘ ਜੀ।
ਕਿਹੜਾ ਪਿੰਡ ਹੈ ਵੀਰ ਤੁਹਾਡਾ?
ਰੁਕਣੇ ਵਾਲਾ ਕਲਾਂ, ਮੱਖੂ ਬਲਾਕ 'ਚ ਪੈਂਦਾ ਜੀ।
ਜਿੱਥੇ ਮੈਂ ਜਿਹੜੀ ਗੱਲ ਕੀਤੀ ਵੀ ਜਿੱਥੇ ਹੜ੍ਹਾਂ ਦੀ ਜ਼ਿਆਦੀ
ਜਿਹੜੀ ਸਥਿਤੀ ਬਣੀ, ਹਾਂਜੀ, ਉਹ ਸਾਡੇ ਪਿੰਡ 'ਚ ਬਣੀ ਹੈ ਜੀ।
ਤੇ ਵੀਰ, ਕੀ ਗੱਲ ਕੀ ਹੋਈ ਆ ਜਿਹੜੀ ਅੱਜ ਆਪਾਂ ਇੱਥੇ ਆ, ਦੋ ਦਾਖਲ ਵੀ ਨੇ ਦੋ ਬੰਦੇ ਹਸਪਤਾਲ ਜੀਰੇ ਦੇ ਵਿੱਚ, ਤੇ ਕੀ ਗੱਲ ਕਹਾਣੀ ਕੀ ਆ?
ਇਹ ਬੀਤੇ ਦਿਨੀਂ ਸੁਖਬੀਰ ਸਿੰਘ ਬਾਦਲ ਜੀ ਆਏ ਸੀ। ਸਾਨੂੰ ਜਿਹੜੇ ਮੋਹਤਬਰ ਬੰਦੇ ਸੀ ਉਹਨਾਂ ਕਿਹਾ ਜੀ ਤੁਹਾਨੂੰ ਟਾਈਮ ਦੇਵਾਂਗੇ ਰਾਏ ਸਿੱਖ ਬਰਾਦਰੀ ਨੂੰ, ਤੁਸੀਂ ਜਿਹੜੀਆਂ ਤੁਹਾਡੀਆਂ ਫਸਲਾਂ ਬੰਨੋਂ ਪਾਰ ਫਸਲ ਮਰ ਚੁੱਕੀ ਆ, ਜ਼ਮੀਨਾਂ ਢਹਿ ਚੁੱਕੀਆਂ, ਅਸੀਂ ਉਹਦੇ ਬਾਰੇ ਗੱਲ ਕਰਨੀ ਸੀ, ਪਰ ਸਾਨੂੰ ਉਹਨਾਂ ਨੇ ਮਿਲਣ ਨਹੀਂ ਦਿੱਤਾ, ਧੱਕੇ ਮੁੱਕੀ ਮਾਰੇ। ਅਸੀਂ ਉਸ ਤੋਂ ਬਾਅਦ ਇੱਕ ਵੀਡੀਓ ਪਾਈ ਸੀ, ਮੈਂ ਪਾਈ ਸੀ, ਨਾਲ ਮੇਰੇ ਸਾਰੇ ਸੱਜਣ ਖੜੇ ਸੀ, ਵੀ ਅਸੀਂ ਸੁਖਬੀਰ ਸਿੰਘ ਬਾਦਲ ਜੀ ਦਾ ਬਾਈਕਾਟ ਕਰਾਂਗੇ, ਅਸੀਂ ਵੋਟਾਂ ਨਹੀਂ ਦੇਵਾਂਗੇ। ਓਕੇ। ਹਾਂਜੀ, ਦੂਜੇ ਦਿਨ ਮੇਰੇ ਪਿੰਡ ਦਾ ਇੱਕ ਕੁਲਵੰਤ ਸਿੰਘ ਪੁੱਤਰ ਅਰਜਨ ਸਿੰਘ।
ਨਹੀਂ, ਤੁਸੀਂ ਉਦੋਂ ਕਿਹਾ ਵੀ ਵੋਟਾਂ ਨਹੀਂ ਦਿਓਗੇ, ਉਦੋਂ ਤੁਹਾਡਾ ਰੋਸ ਤੁਸੀਂ ਪ੍ਰਗਟ ਕੀਤਾ ਆਪਣਾ ਉੱਥੇ?
ਹਾਂਜੀ, ਰੋਸ ਪ੍ਰਗਟ ਕੀਤਾ ਜੀ।
ਕੋਈ ਇਦਾਂ ਦੀ ਗੱਲਬਾਤ ਵੀ ਤੁਸੀਂ ਕਹੀ ਕੋਈ ਕਿ ਅਸੀਂ ਜੱਟਾਂ ਨੂੰ ਮਾੜਾ ਚੰਗਾ ਕਿਹਾ ਹੋਵੇ ਜਾਂ ਉਹ ਦੂਜੀ ਬਰਾਦਰੀ ਨੂੰ?
ਕਿਸੇ ਦੇ ਬਰਖਲਾਫ ਨਹੀਂ ਬੋਲੇ ਜੀ, ਇੰਨਾ ਕਿਹਾ ਸੀ ਵੀ ਤੁਸੀਂ ਜੱਟਾਂ ਸਿੰਘਾਂ ਦੀ ਗੱਲ ਸੁਣੀ, ਸਾਡੀ ਰਾਏ ਸਿੱਖ ਬਰਾਦਰੀ ਦੀ ਨਹੀਂ ਸੁਣੀ। ਕਿਸੇ ਦੇ
ਸੁਖਬੀਰ ਬਾਦਲ ਨੂੰ ਤੁਸੀਂ ਕੀਤਾ ਮੀਣਾ ਮਾਰਿਆ,
ਉਹਨੂੰ ਮਤਲਬ ਕੀਤਾ ਵੀ ਤੁਹਾਨੂੰ ਅਸੀਂ ਬਾਈਕਾਟ ਕਰਦੇ ਹਾਂ, ਵੋਟਾਂ ਨਹੀਂ ਦੇਣੀਆਂ ਅਸੀਂ ਤੁਹਾਨੂੰ।
ਓਕੇ,
ਉਦੋਂ ਬਾਅਦ ਜੀ ਇਹ ਜਿਹੜੇ ਕੁਲਵੰਤ ਸਿੰਘ ਹੈ ਤੇ ਇਹ ਪਿੰਡ ਰੁਕਣੇ ਵਾਲੇ ਕਲਾਂ ਦਾ, ਤੇ ਇੱਕ ਹੈਗਾ ਜਗਦੀਸ਼ ਉਰਫ ਜੱਗਾ, ਇਹ ਪਿੰਡ ਵੱਡੀਆਂ ਚੱਕੀਆਂ ਦੇ, ਤੇ ਨਾਲ 10-12 ਬੰਦੇ ਹੋਰ ਨੇ।
ਅੱਛਾ,
ਇਹਨਾਂ ਨੇ ਮੇਰੇ ਬਰਖਲਾਫ ਵੀਡੀਓ ਪਾਈ। ਮੈਂ ਕਿਹਾ ਜੀ ਸਾਡਾ ਲੁਧਿਆਣੇ ਤੋਂ ਲੈ ਕੇ ਤੇ ਫਾਜ਼ਿਲਕਾ ਤੱਕ ਰਾਏ ਸਿੱਖ ਬਰਾਦਰੀ ਦਾ ਇਕੱਠ ਹੈ।
ਬਿਲਕੁਲ।
ਉਹਨਾਂ ਨੇ ਵੀਡੀਓ ਪਾਈ ਕਿ ਤੂੰ ਦੂਰ ਦੀਆਂ ਗੱਲਾਂ ਛੱਡ, ਆਪਦੇ ਪਿੰਡੋਂ ਹੀ ਦੋ ਬੰਦੇ ਇਕੱਠੇ ਕਰਕੇ ਵਿਖਾ ਦੇ ਤੇ ਤੈਨੂੰ ਅਸੀਂ ਮੰਨ ਜਾਵਾਂਗੇ। ਮੈਂ ਦੂਸਰੇ ਦਿਨ ਆਪਦੇ ਪਿੰਡੋਂ ਹੋਰ ਪੰਜਾਂ ਸੱਤਾਂ ਪਿੰਡਾਂ ਦੇ ਬੰਦੇ ਇਕੱਠੇ ਕੀਤੇ, 200 ਬੰਦਾ ਹੋ ਗਿਆ ਸੀਗਾ। ਅਸੀਂ ਉਹ ਵੀਡੀਓ ਪਾਈ। ਉਦੋਂ ਬਾਅਦ ਇਹਨਾਂ ਨੇ ਕੀ ਕੀਤਾ, ਮੈਂ ਚਲੇ ਗਿਆ ਤਰਨਤਾਰਨ, ਜਦੋਂ ਜਿਹੜੀ ਸੰਗਤ ਘਰਾਂ ਨੂੰ ਚਲੀ ਗਈ, ਤਰਨਤਾਰਨ ਗਿਆ, ਮਗਰ ਉਹਨੇ ਇਹ ਕੁਲਵੰਤ ਸਿੰਘ ਪੁੱਤਰ ਅਰਜਨ ਸਿੰਘ ਪਿੰਡ ਰੁਕਣੇ ਵਾਲਾ, ਜੱਗਾ ਸਿੰਘ ਜਗਦੀਸ਼ ਜੱਗਾ, ਇਹ ਬਲਦੇਵ ਦਾ ਪੁੱਤਰ ਪਿੰਡ ਵੱਡੀਆਂ ਚੱਕੀਆਂ, ਤੇ ਨਾਲ 10-12 ਬੰਦੇ ਮਗਰ ਮੋਬਾਈਲ ਤੇ ਅਣਪਛਾਤੇ ਹੋਰ ਬੋਲਦੇ ਸੀ। 4:38 ਤੇ ਇਹਨਾਂ ਨੇ ਮੈਨੂੰ ਫੋਨ ਲਾਇਆ, ਧਮਕੀ ਦਿੱਤੀ ਕਿ ਤੂੰ ਕਿੱਥੇ ਐ? ਮੈਂ ਕਿਹਾ ਮੈਂ ਕਿਤੇ ਪਾਸੇ ਆਂ ਦੇ ਵੀ ਤੇਰੀਆਂ ਲੱਤਾਂ ਵੱਢਣੀਆਂ ਨੇ, ਤੈਨੂੰ ਮਾਰ ਕੇ ਤੇ ਫਿਰ ਅਸੀਂ ਘਰੇ ਜਾਣਾ।
ਇਹ ਜੱਗੇ ਨੇ ਕਿਹਾ,
ਜੱਗੇ ਨੇ ਤੇ ਕੁਲਵੰਤ ਸਿੰਘ ਨੇ ਤੇ ਮਗਰ ਜਿਹੜੇ ਹੋਰ ਬੰਦੇ ਬੋਲਦੇ ਸੀਗੇ ਉਹ ਹਾਜ਼ਰ ਸੀ, ਮਗਰ ਸਾਰੇ ਆਵਾਜ਼ਾਂ ਕੱਢਦੇ ਸੀ ਜੀ ਮੈਨੂੰ।
ਤੁਹਾਨੂੰ ਪਤਾ ਕਿ ਉਸ ਵਕਤ ਸਾਰੇ ਹਾਜ਼ਰ ਸੀ ਉੱਥੇ ਕੁਲਵੰਤ ਸਿੰਘ?
ਉਹਨਾਂ ਕਿਹਾ ਤੇਰਾ ਦੋਵੇਂ ਰਾਹ ਡੱਕੀ ਖੜਿਆ, ਤੈਨੂੰ ਮਾਰ ਕੇ ਲੱਤਾਂ ਵੱਢ ਕੇ ਤੇਰੀਆਂ ਤੇ ਫਿਰ ਅਸੀਂ ਘਰੇ ਜਾਣਾ।
ਨਹੀਂ, ਤੁਹਾਨੂੰ ਲੱਗਦਾ ਕਿ ਨਿੱਕੀ ਜਿਹੀ ਗੱਲ ਤੋਂ ਹੀ ਐਡੀ ਗੱਲ ਹੋ ਗਈ ਜਾਂ ਹੋਰ ਵੀ ਤੁਹਾਡੀ ਕੋਈ ਰੰਜਿਸ਼ ਆ ਪਹਿਲਾਂ?
ਨਾ ਸਾਡੀ ਕੋਈ ਰੰਜਿਸ਼ ਨਹੀਂ ਹੋ ਰਹੀ, ਨਿੱਕੀ ਜਿਹੀ ਗੱਲ ਤੋਂ ਇਹਨਾਂ ਨੇ ਪਤਾ ਨਹੀਂ ਕੀ ਇਹਨਾਂ ਨੂੰ ਗੁੱਸਾ ਲੱਗਾ ਤੇ ਕੀ ਨਹੀਂ। ਇਹਨਾਂ ਨਾਲ ਮੇਰੀ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂਗਾ। ਇਹਨਾਂ ਜਾਣ ਬੁੱਝ ਕੇ ਪਤਾ ਨਹੀਂ ਇਹਨਾਂ ਨੂੰ ਕੀ ਚੱਕਰ ਆ, ਮੈਨੂੰ ਮਾਰਨ ਨੂੰ ਫਿਰਦੇ ਆ। ਮੈਂ ਮਖੂ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਦਾ, ਜੇ ਮੇਰਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਜਾਂ ਮੇਰੇ ਪਰਿਵਾਰ ਦਾ, ਮੇਰੀ ਮੌਤ ਦੇ ਤੇ ਮੇਰੇ ਪਰਿਵਾਰ ਦੇ ਕੁਲਵੰਤ ਸਿੰਘ ਲਾਟੀਆ ਜਿਹੜਾ ਆਪਣੇ ਪਿੰਡ ਰੁਕਣੇ ਵਾਲੇ ਦਾ, ਜਗਦੀਸ਼ ਜੱਗਾ ਪਿੰਡ ਵੱਡੀਆਂ ਚੱਕੀਆਂ, ਜਿਹੜੇ ਮਗਰ ਹੋਰ ਬੋਲਦੇ ਸੀ ਤਾਂ ਉਹਨਾਂ ਨੂੰ ਪਤਾ ਕਿਹੜੇ ਕਿਹੜੇ ਸੀ। ਮੈਨੂੰ ਬਹੁਤ ਖਤਰਾ ਬਣਿਆ, ਮੇਰੇ ਅਜੇ ਵੀ ਰਾਹ ਡੱਕਦੇ ਆ ਵੀ ਤੈਨੂੰ ਮਾਰ ਕੇ ਅਸੀਂ ਹਟਾਂਗੇ, ਇੱਦਾਂ ਨਹੀਂ ਤੇ ਇਹ ਸਾਡੀਆਂ ਨਾ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ, ਧਮਕੀਆਂ ਦਿੰਦੇ ਆ।
ਤੁਹਾਨੂੰ ਖਤਰਾ ਵਾ ਉਹਨਾਂ ਤੋਂ?
ਮੈਨੂੰ ਪੂਰਾ ਖਤਰਾ ਜੀ, ਮੈਂ ਆਪਦਾ ਬਚ ਬਚਾ ਕੇ ਮਤਲਬ ਤੁਰਿਆ ਫਿਰਨਾ, ਮੈਨੂੰ ਪੂਰਾ ਖਤਰਾ ਹੋ ਸਕਦਾ ਹੈ। ਮੈਨੂੰ ਜਿੱਥੇ ਵੀ ਮਿਲ ਗਏ ਮੈਨੂੰ ਵੱਢ ਕੇ ਮਾਰ ਕੇ ਇਹ ਬੰਦੇ ਹਟਣਗੇ।
ਤੇ ਤੁਸੀਂ ਤੁਹਾਨੂੰ ਲੱਗਦਾ ਨਹੀਂ ਹੈ ਵੀਰੇ ਕਿ ਜਿਵੇਂ ਉਹ ਇਹ ਤੁਹਾਨੂੰ ਧਮਕੀਆਂ ਦਿੱਤੀਆਂ, ਜਿਹੜੇ ਦੂਸਰੇ ਬੰਦੇ ਆ ਜਿਹੜੇ ਦਾਖਲ ਉਹਨਾਂ ਦਾ ਕੀ ਨਾਮ, ਉਹਨਾਂ ਦੇ ਗੱਲ ਕਿੱਥੇ ਪਏ ਕਿ ਸੱਟ ਵਜੇ
ਉਹ ਮੇਰੇ ਪਿੰਡ ਦਾ ਇੱਕ ਬੰਦਾ ਭਲਾ ਮਾਨਸ ਜਿਹਾ ਬੋਹੜ ਸਿੰਘ ਆ, ਉਹਨਾਂ ਦੇ ਜੀ ਉਹ ਮੇਰੇ ਗਵਾਂਢੀ ਆ, ਚਲੋ ਬੋਲਚਾਲ ਹੈਗਾ, ਇਹਨਾਂ ਨੂੰ ਗੁੱਸਾ ਹੋਣਾ ਵੀ ਕਿਉਂ ਉਹਨੂੰ ਬੁਲਾਉਂਦਾ ਜਾਂ ਕੀ ਕਰਦਾ।
ਉਹਨਾਂ ਦੇ ਕਦੋਂ ਗੱਲ ਪਏ? ਅੱਛਾ, ਤੁਹਾਡੇ ਚੱਕਰ ਕਰਕੇ ਉਹਨਾਂ ਦੇ ਗੱਲ
ਉਹਨਾਂ ਨਾਲ ਕੋਈ ਇਹਨਾਂ ਦਾ ਮੇਰੇ ਚੱਕਰ ਕਰਕੇ ਪੈ ਹੁੰਦਾ। ਇੱਕ ਮੁੰਡਾ ਵੀ ਨਾਲ ਚੱਲੇ ਸੀ ਦਵਾਈ ਲੈਣ ਮਖੂ ਸ਼ਹਿਰ ਤੋਂ, ਚੱਕੀਆਂ ਵੱਡੀਆਂ ਤਾਂ ਡੱਕ ਕੇ ਨਾ ਸਾਰੇ ਬੰਦੇ 10-12 ਨੇ ਉਹਨੂੰ ਕੁਲਵੰਤ ਸਿੰਘ ਨੇ ਕਿਰਪਾਨਾਂ ਮਾਰੀਆਂ, ਉਹਨਾਂ ਦੇ ਜ਼ਬਾਨੀ ਆ ਔਰ ਮੈਂ ਉੱਥੇ ਕੋਲ ਹੈ ਨਹੀਂ, ਮੈਨੂੰ ਨਹੀਂ ਪਤਾ ਵੀ ਇਹਨਾਂ ਦਾ ਸੱਟਾਂ ਜ਼ਿਆਦੀਆਂ ਸੱਟਾਂ ਵੱਜੀਆਂ ਥੋੜੀਆਂ ਵੱਜੀਆਂ, ਕੁਲਵੰਤ ਸਿੰਘ ਮਾਰਨ ਵਾਲੇ ਨੂੰ ਪਤਾ ਜਾਂ ਬੋਹੜ ਸਿੰਘ ਨੂੰ ਪਤਾ, ਮੈਨੂੰ ਇਹਦੇ ਬਾਰੇ ਨਹੀਂ ਪਤਾ।
ਸਮਝ ਗਿਆ ਮੈਂ ਜੋ ਉਹਨਾਂ ਨੇ ਕਿਹਾ।
ਬਾਕੀ ਇਸ ਚੱਕਰ 'ਚ ਉਹਨਾਂ ਨੂੰ ਮਾਰਿਆ ਵੀ ਉਹਨੂੰ ਕਹਿੰਦੇ ਨੇ ਕਸ਼ਮੀਰ ਕਿੱਥੇ ਆ, ਮੇਰਾ ਨਾਂ ਕਸ਼ਮੀਰ ਸਿੰਘ ਹੈ, ਅਸੀਂ ਉਹਨੂੰ ਵੱਢਣਾ ਹੈ। ਉਦੋਂ ਬਾਅਦ 12 ਤਰੀਕ ਨੂੰ ਉਹਨੂੰ ਵੱਢ ਕੇ ਫਿਰ ਜਿਹੜੇ ਆਹ ਨੰਬਰ ਹੈਗਾ 9855584661, ਇਹ 84861। ਪਹਿਲਾਂ ਫਿਰ ਦੁਬਾਰਾ ਬੋਲਦਾ ਜੇ ਭੁਲੇਖਾ ਲੱਗਿਆ ਹੋਵੇ ਤਾਂ।
ਕੋਈ ਨਹੀਂ, ਤੁਸੀਂ ਗੱਲ ਕਰੋ।
ਇਹਨਾਂ ਬੰਦਿਆਂ ਨੇ ਉਦੋਂ ਵੀ ਲਾਏ ਫੋਨ ਜਿਹੜੇ 11 ਤਰੀਕ ਨੂੰ, ਤੇ ਕੱਲ 12 ਤਰੀਕ ਨੂੰ ਫਿਰ ਇਹਨਾਂ ਨੇ ਮੈਨੂੰ ਮਿਸ ਕਾਲਾਂ ਮਾਰਦੇ ਸੀ। ਬੋਹੜ ਸਿੰਘ ਨੂੰ ਕਹਿੰਦੇ ਸੀ ਵੀ ਉਹ ਕਿੱਥੇ ਲੁਕਿਆ ਫਿਰਦਾ, ਕਿਹੜੀ ਖੁੱਡ 'ਚ, ਉਹਨੂੰ ਅਸੀਂ ਮਾਰ ਕੇ ਹਟਾਂਗੇ, ਅਸੀਂ ਉਹਨੂੰ ਛੱਡਣਾ ਨਹੀਂ। ਅਜੇ ਵੀ ਮੇਰੇ ਰਾਹ ਮੱਲਦੇ ਆ, ਮੈਨੂੰ ਪੂਰਾ ਖਤਰਾ।
ਹੁਣ ਸੀਨੀਅਰ ਪ੍ਰਸ਼ਾਸਨ ਤੱਕ ਤੁਹਾਡੀ ਗੱਲ ਜਾਣੀ ਹੈ ਸਾਰਿਆਂ ਤੱਕ, ਤੇ ਤੁਹਾਡੀ ਪਹਿਲਾਂ Makhu ਪੁਲਿਸ ਨੇ ਕੋਈ ਮਦਦ ਕੀਤੀ ਆ?
ਹਾਂਜੀ, ਸਾਡੀ ਜੀ Makhu ਪੁਲਿਸ ਨੇ ਇੱਕ ਪਿੰਡੋਂ ਦਰਖਾਸਤ ਆਈ ਸੀ, ਉਹ 5-6 ਦਿਨ ਹੋ ਗਏ ਨੇ, ਉਹਦੇ ਤੇ ਅਜੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ। ਉਹ ਇਹਨਾਂ ਦੇ ਬਰਖਲਾਫ ਸੀਗੀ, ਕੁਲਵੰਤ ਸਿੰਘ ਤੇ ਜੱਗਾ ਦੀ ਜੇ। ਤੇ ਚਲੋ ਉਹਦੇ ਵਿੱਚ ਆਪਾਂ ਨੂੰ ਨਹੀਂ ਪਤਾ ਵੀ ਉਹਨਾਂ ਦਾ ਕੀ ਰੋਲ ਹੈ ਤੇ ਕੀ ਨਹੀਂ। ਮੈਨੂੰ ਤਾਂ ਇਸ ਟਾਈਮ ਆਪਦੇ ਜਾਨ ਦਾ ਖਤਰਾ ਬਣਿਆ, ਆਪਦੇ ਪਰਿਵਾਰ ਦੀ।
ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਵੱਡੇ ਅਫਸਰਾਂ ਨੂੰ?
ਪ੍ਰਸ਼ਾਸਨ ਨੂੰ ਮੈਂ ਪਹਿਲਾਂ ਇਹੋ ਹੀ ਬੇਨਤੀ ਕਰਨਾ, SH Makhu ਥਾਣਾ, DSP Zira, SSP Firozpur, DI Firozpur, DGP Chandigarh Punjab, ਉਹਨੂੰ ਬੇਨਤੀ ਕਰਨਾ ਕਿ ਇਹਨਾਂ ਬੰਦਿਆਂ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਆਪਦੇ ਘਰੇ ਰਹਿਣ ਦਿੱਤਾ ਜਾਵੇ। ਇਹ ਧਮਕੀਆਂ ਦਿੰਦੇ ਆ ਕਿ ਤੈਨੂੰ ਘਰੇ ਹੀ ਨਹੀਂ ਰਹਿਣ ਦੇਣਾ।
ਇੱਕ ਹੋਰ ਗੱਲ, ਤੁਸੀਂ ਜਿਹੜਾ ਤੁਹਾਡਾ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ ਕੋਈ
ਬਹੁਤ ਜ਼ਿਆਦਾ ਜੀ, ਮੇਰੀ ਜ਼ਮੀਨ ਵੀ ਰੁੜ ਚੁੱਕੀ, ਝੋਨਾ ਵੀ ਮਰ ਚੁੱਕਿਆ, 6-7 ਲੱਖ।
ਸੇਵਾ ਵਗੈਰਾ ਉੱਥੇ ਕੀਤੀ ਤੁਸੀਂ, ਕੋਈ ਕਰਦੇ ਰਹੇ ਜੀ?
ਮੈਂ ਸੇਵਾ ਉੱਥੇ ਨਹੀਂ ਕੀਤੀ, ਇੱਦਾਂ ਦਾ ਸਮਾਨ ਕੱਢਦੇ ਨੇ, ਢਾਹ ਸਾਡੇ ਘਰਾਂ ਦੇ ਨੇੜੇ ਆ ਗਈ ਆ, ਅਸੀਂ ਤਾਂ ਆਪਦੇ ਸਮਾਨ ਨੂੰ ਤੇ ਬਾਕੀ
ਕਿਉਂਕਿ ਉਹ ਵੀਡੀਓ ਮੈਂ ਦੇਖੀ, ਵੀਡੀਓ 'ਚ ਤੁਹਾਨੂੰ ਸ਼ਰਾਰਤੀ ਅਨਸਰ ਕਿਹਾ ਗਿਆ ਕਿ ਸ਼ਰਾਰਤੀ ਅਨਸਰ ਨੇ ਵੀਡੀਓ ਪਾਈ ਆ।
ਕੋਈ ਸ਼ਰਾਰਤੀ ਅਫਸਰ ਨਹੀਂ, ਮੇਰੀ ਉਹਦੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਪਹਿਲੂ ਅਸੀਂ ਲੱਗੇ ਰਹੇ ਹਾਂ, ਨਰੇਗਾ 'ਚ ਵੀ ਲੱਗੇ ਰਹੇ, 300 ਰੁਪਈਆ ਦਿਹਾੜੀ ਦਿੰਦੇ ਆ। ਬਾਕੀ ਜਦੋਂ ਸੇਵਾ ਵੀ ਕੀਤੀ ਆ, ਇਹ ਮੇਰੇ ਭਤੀਜੇ ਜਾਂਦੇ ਨੇ, ਮੈਂ ਨਹੀਂ ਜ਼ਿਆਦਾ ਝੂਠ ਨਹੀਂ ਮਾਰਦਾ, ਮੈਂ ਇਹਦੇ ਭਤੀਜਿਆਂ ਨੂੰ ਕਿਹਾ ਵੀਡੀਓ ਬਣਾਓ ਜਿਹੜਾ ਤੁਸੀਂ ਰਾਤ ਨੂੰ ਕੰਮ ਤੇ ਲੱਗਦੇ, ਤੁਹਾਨੂੰ ਉਹ ਬੰਦੇ ਨਹੀਂ ਪਛਾਣਦੇ, ਮੈਨੂੰ ਪਛਾਣਦੇ ਨੇ, ਤੁਸੀਂ ਵੀਡੀਓ ਬਣਾਈ ਕਰੋ ਵੀ ਅਸੀਂ ਕੰਮ ਤੇ ਲੱਗੇ ਹੋਏ ਆ। ਉਹ ਆਂਦਾ ਚਾਚਾ ਅਸੀਂ ਬਣਾਉਣੇ ਆ। ਬਾਕੀ ਜਦੋਂ ਨੇੜੇ ਆ ਗਈ ਢਾਹ, ਉਦੋਂ ਫਿਰ ਅਸੀਂ ਆਪਦਾ ਸਮਾਨ ਕੱਢਣ ਲੱਗ ਪਏ। ਸਮਾਨ ਸਾਡਾ ਅਜੇ Makhu ਸ਼ਹਿਰ 'ਚ ਪਿਆ, ਚੈੱਕ ਕਰ ਸਕਦੇ ਨੇ। ਬਾਕੀ ਮੈਂ ਪ੍ਰਸ਼ਾਸਨ ਅੱਗੇ ਤੇ ਸਰਕਾਰਾਂ ਅੱਗੇ ਤੇ ਜਥੇਬੰਦੀਆਂ ਅੱਗੇ ਤੇ ਸਾਰੇ ਨਗਰਾਂ ਅੱਗੇ ਬੇਨਤੀ ਕਰਨਾ ਹੱਥ ਜੋੜ ਕੇ ਵੀ ਇਹਨਾਂ ਨੂੰ ਸਮਝਾਇਆ ਜਾਵੇ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਨੂੰ ਇਹਨਾਂ ਅੱਜ ਵੀ ਮਾਰ ਦੇਣਾ, ਕੱਲ ਵੀ ਮਾਰ ਦੇਣਾ, ਇਹਦਾ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਵੇਗਾ ਤੇ ਜਾਂ ਉਹ ਬੰਦੇ ਹੋਣਗੇ।
ਤੁਹਾਨੂੰ ਕੀ ਲੱਗਦਾ ਇੰਨੀ ਤਲਖੀ ਕਿਉਂ ਉਹਨਾਂ ਦੇ ਵਿੱਚ ਆਈ ਉੱਥੇ, ਵੀ ਕੋਈ ਜਿਵੇਂ ਰਾਸ਼ਨ ਆ ਰਿਹਾ ਹੜ੍ਹਾਂ ਦਾ ਜਾਂ ਹੋਰ ਕੋਈ ਚੀਜ਼ ਆ, ਉਸ ਚੀਜ਼ ਨੂੰ ਲੈ ਕੇ ਤਾਂ ਨਹੀਂ ਕੋਈ ਗੱਲਬਾਤ ਵੀ?
ਨਹੀਂ ਜੀ, ਸਾਨੂੰ ਕੋਈ ਉਸ ਚੀਜ਼ ਦੀ ਗੱਲਬਾਤ ਨਹੀਂ ਰਾਸ਼ਨ ਦੀ। ਰਾਸ਼ਨ ਆਉਂਦਾ, ਜਿਹੜੇ ਲੈਂਦੇ ਲਈ ਜਾਣ, ਮੇਰੇ ਤੇ ਤਾਂ ਐਵੇਂ ਉਹ ਕਹਿਣ ਦੇ ਵੀ ਇਹਨੂੰ ਰਾਸ਼ਨ ਦੇਣੇ, ਮੈਨੂੰ ਸਬੂਤ ਕਰਨ ਜਾਂ ਮੇਰਾ ਲਿਸਟ 'ਚ ਨਾਮ ਵਿਖਾਉਣ।
ਨਹੀਂ ਲਿਆ ਤੁਸੀਂ?
ਨਹੀਂ ਜੀ, ਮੈਂ ਨਹੀਂ ਲਿਆ। ਮੈਨੂੰ ਸਬੂਤ ਕਰਨ ਵੀ ਆਹ ਤੇਰਾ ਲਿਸਟ ਬਣਾਉਂਦੇ ਤੇ ਪਿੰਡ 'ਚ ਮੁੰਡੇ ਜਿਹੜੇ ਇਹਨਾਂ ਦੇ ਬੰਦੇ ਆ, ਉਹ ਲਿਸਟ ਬਣਾਉਂਦੇ, ਉਹਦੇ 'ਚ ਨਾਮ ਬਕਾਇਦਾ ਲਿਖਦੇ ਆ। ਇਹ ਜਿੱਦਣ ਆ ਮੈਂ ਇਕੱਠ ਕੀਤਾ, ਸੌਦਾ ਆਇਆ, ਫਿਰ ਮੇਰੇ ਘਰੇ ਸੁਨੇਹਾ ਘੱਲਿਆ ਨੇ। ਮੈਂ ਕਿਹਾ ਮੈਂ ਨਹੀਂ ਲੈਣਾ, ਮੈਨੂੰ ਮਾਲਕ ਨੇ ਸਭ ਕੁਝ ਦਿੱਤਾ, 6-7 ਲੱਖ ਦਾ ਨੁਕਸਾਨ ਹੋ ਗਿਆ ਝੋਨੇ ਦਾ, ਉਹ ਮੈਂ ਜਰ ਲਾਂਗਾ, ਕੋਈ ਨਹੀਂ ਹੋਰ ਲਾਲਿਆਂ ਕੋਲ ਲੈ ਕੇ ਖਾ ਲੂਗਾ। ਪਰ ਮੈਂ ਇਹੋ ਹੀ ਵਾਰ-ਵਾਰ ਬੇਨਤੀ ਕਰਨਾ ਪ੍ਰਸ਼ਾਸਨ ਅੱਗੇ ਵੀ ਤੇ ਸਰਕਾਰ ਅੱਗੇ ਵੀ, ਵੀ ਇਹਨਾਂ ਬੰਦਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਆਪਦੇ ਘਰ ਰਹਿਣ ਦਿੱਤਾ ਜਾਵੇ, ਨਹੀਂ ਤਾਂ ਮੈਨੂੰ ਅੱਜ ਵੀ ਵੱਢਣਗੇ ਤੇ ਮਾਰਨਗੇ।
ਸੁਖਬੀਰ ਬਾਦਲ ਨੂੰ ਕੁਝ ਕਹਿਣਾ ਚਾਹੋਗੇ ਕਿ ਮੈਸੇਜ ਉਹਨਾਂ ਤੱਕ ਹੀ ਜਾਵੇ ਤੁਹਾਡਾ?
ਸੁਖਬੀਰ ਬਾਦਲ, ਮੈਂ ਉਹ ਸਾਡਾ ਉਹਦਾ ਸਤਿਕਾਰ ਕਰਨਾ ਜਿਹੜਾ ਸਾਡੇ ਪਿੰਡ 'ਚ ਆਇਆ, ਮੇਰਾ ਉਹਦੇ ਨਾਲ ਕੋਈ ਜੱਦੀ ਦੁਸ਼ਮਣੀ ਨਹੀਂ ਗੀ। ਜੇ ਸਾਨੂੰ ਉਹ ਫਿਰ ਵੀ ਕਹਿਣਗੇ ਵੋਟਾਂ ਵਰੂ ਜਾਂ ਰਲ ਕੇ ਬਹਿਣ ਨੂੰ, ਅਸੀਂ ਬਹਿਣ ਨੂੰ ਤਿਆਰ ਹਾਂ। ਜਿੰਨੇ ਵੀ ਜੱਟ ਭਰਾ ਸਿੰਘ ਨੇ ਮੇਰੇ ਸਾਰਿਆਂ ਨਾਲ ਵਰਤਣਾ, ਵਿਆਹਾਂ ਸ਼ਾਦੀਆਂ ਤੇ ਆਉਂਦੇ ਜਾਂਦੇ ਆ, ਇਕੱਠੇ ਰਹਿੰਦੇ ਉਹਨੇ ਤੇ ਰਹਿ ਵੀ ਆ।
ਸਮਾਜ ਦੇ ਵਿੱਚ ਇਕੱਠੇ ਰਹਿਣਾ ਆਪਾਂ, ਬਿਲਕੁਲ।
ਇਹਨਾਂ ਬੰਦਿਆਂ ਨਾਲ ਵੀ ਜਿਹੜੇ ਮੇਰੇ ਅੱਜ ਬਰਖਲਾਫ, ਇਹਨਾਂ ਨਾਲ ਵਿਆਹਾਂ ਸ਼ਾਦੀਆਂ ਤੇ ਮੇਰਾ ਆਉਣ ਜਾਣਾ, ਪਰ ਪਤਾ ਨਹੀਂ ਨਿੱਕੀ ਜਿਹੀ ਕਹਾਣੀ ਨੂੰ ਲੈ ਕੇ।
ਇਦਾਂ ਹੀ ਆਪਾਂ ਸਮਾਜ ਹੈ ਹੀ ਇਸ ਨੂੰ ਕਹਿੰਦੇ ਨਾ, ਸਮਾਜਿਕ ਪ੍ਰਾਣੀ ਹੈ ਮਨੁੱਖ। ਕਹਿੰਦੇ ਆਪਾਂ ਪੜ੍ਹਦੇ ਹਾਂ ਕਿ ਸਮਾਜ ਦੇ ਬਿਨਾਂ ਮਨੁੱਖ ਰਹਿ ਹੀ ਨਹੀਂ ਸਕਦਾ। ਇਹ ਵਰਤਣਾ ਵਰਤਾਉਣਾ ਆਪਾਂ ਨੂੰ ਕਰਨਾ ਹੀ ਪੈਣਾ ਸਾਰਿਆਂ ਨੂੰ।
ਮੇਰਾ ਜੀ ਕੋਈ ਬਿਆਦਰੀ ਦਾ ਮਤਲਬ ਕਿਸੇ ਨਾਲ ਕੋਈ ਹੈ ਨਹੀਂ ਕੋਈ ਲੈਣ ਦੇਣ ਵੀ, ਸਾਰਿਆਂ ਨਾਲ ਮੇਰਾ ਮਤਲਬ ਸੂਤਰ ਕਿਸੇ ਬਿਆਦਰੀ ਦੇ ਵੀ ਹੋਵੇ, ਜੱਟ ਸਿੰਘ ਹੋਵੇ, ਕੰਬੋਜ ਸਿੰਘ ਹੋਵੇ, ਮਜਬੀ ਸਿੱਖ ਹੋਵੇ, ਰਾਏ ਸਿੱਖ ਹੋਵੇ, ਅਸੀਂ ਸਾਰੇ ਇਕੱਠੇ ਰਹਿੰਦੇ ਹਾਂ। ਜੇ ਸੁਖਬੀਰ ਬਾਦਲ ਜੀ ਕਹਿਣ ਤੇ ਅਸੀਂ ਅੱਜ ਵੀ ਇਕੱਠੇ ਬਹਿਣ ਨੂੰ ਰਲ ਮਿਲ ਕੇ ਤਿਆਰ ਹਾਂ।
ਠੀਕ ਹੈ।
ਕੋਈ ਮੇਰੀ ਉਹਦੇ ਬਰਖਲਾਫ ਕੋਈ ਗੱਲਬਾਤ ਨਹੀਂ ਕੀ ਤੇ ਨਾ ਹੀ ਮੈਂ ਕਰਾਂਗਾ।
ਤੇ ਅਖੀਰ ਤੇ ਜਿਹੜੇ ਦਾਖਲ ਨੇ ਤੁਹਾਡੇ ਵੀ ਗੁਆਂਢੀ ਤੁਸੀਂ ਕਹਿ ਰਹੇ ਹੋ ਨਾ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ,
ਉਹਨਾਂ ਨੂੰ ਉਹਨਾਂ ਦੇ ਇਨਸਾਫ ਬਾਰੇ ਵੀ ਕੀ ਇਨਸਾਫ ਮਿਲਿਆ ਉਹਨਾਂ ਨੂੰ, ਕੋਈ ਗੱਲ ਸੁਣੀ ਕਿਸੇ ਨੇ ਉਹਨਾਂ ਦੀ ਕਿ ਨਹੀਂ?
ਨਹੀਂ ਜੀ, ਮੈਂ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ, ਨਾ ਮੇਰੇ ਕੋਲ ਕੋਈ ਗੱਲ ਆਈ ਹੈ ਜੀ। ਉਹ ਇਨਸਾਫ ਮੰਗਦੇ ਨੇ, ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਉਹ ਉਹਨਾਂ ਨੂੰ ਪਤਾ ਵੀ ਕਿੰਨੇ ਕਿੰਨੇ ਸੱਟਾਂ ਮਾਰੀਆਂ ਨੇ, ਕੌਣ ਕੌਣ ਹੈਗੇ ਸੀ, ਕਿੱਥੇ ਵੱਜੀਆਂ, ਇਹਦੇ ਬਾਰੇ ਮੈਨੂੰ ਨਹੀਂ ਪਤਾ। ਮੈਨੂੰ ਤਾਂ ਅਜੇ ਅੱਜ ਹੀ ਪਤਾ ਲੱਗਿਆ ਵੀ ਉਹਨਾਂ ਨੂੰ ਸੱਟਾਂ ਵੱਜ ਗਈਆਂ ਨੇ। ਤੇ ਉਸ ਬੰਦੇ ਨੂੰ, ਬੋਹੜ ਸਿੰਘ ਨੂੰ ਕਹਿੰਦੇ ਸੀ ਵੀ ਕਸ਼ਮੀਰ ਸਿੰਘ ਨੂੰ ਵੀ ਅਸੀਂ ਮਾਰ ਕੇ, ਜਿਵੇਂ ਤੈਨੂੰ ਵੱਢਿਆ ਉਹਨੂੰ ਜਾਨੋਂ ਹੀ ਮਾਰ ਕੇ ਅਸੀਂ ਫਿਰ ਸਾਹ ਲਵਾਂਗੇ, ਨਹੀਂ ਤਾਂ ਮੇਰੇ ਅਜੇ ਵੀ ਰਾਹ ਬੰਦ ਕਰਦੇ ਨੇ। ਮੈਂ ਇੰਨੀਆਂ ਬੇਨਤੀਆਂ ਕਰਨਾ ਪ੍ਰਸ਼ਾਸਨ ਅੱਗੇ ਵੀ ਜਾਂ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੈ ਤੇ ਜਾਂ ਉਹ ਬੰਦੇ ਜ਼ਿੰਮੇਵਾਰ ਨੇ।
ਠੀਕ ਹੈ ਜੀ, ਧੰਨਵਾਦ।
ਮੇਰੇ ਤੇ ਕਿਰਪਾ ਕੀਤੀ ਜਾਏ, ਮੇਰੀ ਜਾਨ ਬਚਾਈ ਜਾਏ।
ਜੀਰੇ ਸਿਵਲ ਹਸਪਤਾਲ ਦੇ ਵਿੱਚ ਇਸ ਵਕਤ ਤੁਸੀਂ ਦੇਖ ਸਕਦੇ ਹੋ ਇੱਕ ਭੈਣ ਜੀ ਨੇ ਮੇਰੇ ਨਾਲ ਤੇ ਇੱਕ ਵੀਰ ਤੇ ਉਹਨਾਂ ਦਾ ਜਿਹੜਾ ਬੇਟਾ ਦੋਵੇਂ ਉਹ ਜੀਰੇ ਇਲਾਜ ਨੇ ਜੀਰੇ ਹਸਪਤਾਲ ਦੇ ਵਿੱਚ। ਇਹ ਉਹੀ ਬੋਹੜ ਸਿੰਘ ਨੇ ਜਿਨ੍ਹਾਂ ਦਾ ਕੇਸ ਆਪਾਂ ਪਹਿਲਾਂ ਗੱਲਬਾਤ ਸੁਣ ਚੁੱਕੇ ਹਾਂ ਕਿ ਜਦੋਂ ਬਾਦਲ ਸਾਹਿਬ ਆਉਂਦੇ ਆ ਤੇ ਉਸ ਨੂੰ ਲੈ ਕੇ ਤਲਖੀ ਹੁੰਦੀ ਆ ਵੀਡੀਓ ਨੂੰ ਲੈ ਕੇ, ਤੇ ਇਸ ਤੱਕ ਗੱਲ ਪਹੁੰਚ ਜਾਂਦੀ ਆ ਕਿ ਅੱਜ ਇਹ ਦੋਨੋਂ ਪਿਓ ਪੁੱਤ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਨੇ। ਆਪਾਂ ਉਹਨਾਂ ਤੋਂ ਤਾਂ ਬੋਲਿਆ ਠੀਕ ਤਰ੍ਹਾਂ ਨਹੀਂ ਜਾ ਰਿਹਾ, ਬੂਹ ਤੇ ਸੱਟ ਲੱਗੀ ਆ, ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਇਹਨਾਂ ਦੇ ਘਰ ਵਾਲਿਆਂ ਦੇ ਨਾਲ। ਹਾਂਜੀ ਭੈਣ ਜੀ, ਕੀ ਗੱਲ ਕੀ ਹੋਈ ਭੈਣਾਂ ਤੇ ਇਹ ਜਿਹੜੇ ਦਾਖਲ ਨੇ?
ਗੱਲ ਇਦਾਂ ਹੋਈ ਹੈ ਕਿ ਮੈਂ ਕਿਹਾ ਇਹਨਾਂ ਪਿਓ ਪੁੱਤਰਾਂ ਨੂੰ ਕਿ ਦਵਾਈ ਲੈ ਆਓ, ਇਹ ਕਹਿੰਦੇ ਅਸੀਂ ਦਵਾਈ ਲੈ ਆਉਂਦੇ। ਮੈਂ ਇਹਨਾਂ ਨੂੰ ਘੱਲਿਆ ਦਵਾਈ ਲੈਣ। ਮੈਂ ਦਵਾਈ ਲੈਣ ਗਏ ਸੀ ਚੱਕੀਆਂ ਡਾਕਟਰ ਕੋਲੋਂ, ਤੇ ਮੈਂ ਬਹੁਤ ਚਿਰ ਉਡੀਕਦੀ ਰਹੀ।
ਕਿੱਧਰ ਗਏ ਦਵਾਈ ਲੈਣ? ਚੱਕੀਆਂ ਕਿੱਥੇ? ਅੱਛਾ।
ਮੈਂ ਕਿਹਾ ਇੰਨਾ ਟਾਈਮ ਹੋ ਗਿਆ ਜੇ ਆਏ ਨਹੀਂ। ਮੈਂ ਕਿਹਾ ਦਵਾਈ ਇੰਨਾ ਟਾਈਮ ਥੋੜ੍ਹਾ ਡਾਕਟਰ ਦਿੰਦੇ ਨੇ, ਵੀ ਇੰਨਾ ਟਾਈਮ ਹੋ ਗਿਆ ਹੈ।
ਹੂੰ
ਤੇ ਘੰਟੇ ਅੱਧੇ ਬਾਅਦ ਸਾਨੂੰ ਫੋਨ ਆ ਗਿਆ ਵੀ ਉਹਨੇ ਹਮਲਾ ਹੋ ਗਿਆ, ਗਲ ਪੈ ਗਏ ਨੇ, ਇੱਕ ਕੁਲਵੰਤ ਸਿੰਘ ਤੇ ਇੱਕ ਜੱਗਾ ਸਿੰਘ, ਤੇ ਦੋਵੇਂ ਜਣੇ ਗਲ ਪੈ ਗਏ ਨੇ ਤੇ ਕਿਰਪਾਨ ਹਮਲਾ ਕਰ ਦਿੱਤਾ ਨੇ।
ਹੂੰ ਇੱਕ ਦੋ ਜਣੇ ਸੀ ਕਿ ਹੋਰ ਵੀ ਕੋਈ ਨਾਲ ਸੀ ਉਹਨਾਂ ਦੇ?
ਬਾਕੀ ਵੀ 25 ਜਣੇ ਗਏ ਸੀ ਤੇ ਦੋ ਜਣਿਆਂ ਨੂੰ ਅਸੀਂ ਜਾਣਦੇ ਆ ਤੇ ਬਾਕੀ ਨਹੀਂ ਅਸੀਂ ਜਾਣਦੇ ਆ ਜਿਹੜੇ ਬਾਕੀ ਗਏ।
ਅੱਛਾ, ਕਿੰਨੇ ਕਿੰਨੇ ਨੂੰ ਜਾਣਦੇ ਤੁਸੀਂ?
ਅਸੀਂ ਜੱਗਾ ਸਿੰਘ ਤੇ ਕੁਲਵੰਤ ਸਿੰਘ ਨੂੰ ਜਾਣਦੇ ਆ ਤੇ ਬਾਕੀ ਨਹੀਂ, 25 ਜਣੇ ਗਏ ਸੀ ਜਿਹੜੇ ਹਮਲਾ ਕਰਨ ਵਾਲੇ।
ਅੱਛਾ, ਤੁਹਾਡੇ ਕੋਈ ਅੱਛਾ, ਤੇ ਹੁਣ ਕੀ ਬੇਨਤੀ ਕਰਦੇ ਹੋ ਤੁਸੀਂ, ਕੀ ਮੰਗ ਕੀ ਕਰਦੇ ਹੋ?
ਹਾਂ, ਅਸੀਂ ਬੇਨਤੀ ਕਰਨੇ ਹਨ ਸਾਨੂੰ ਇਨਸਾਫ ਦਿੱਤਾ ਜਾਵੇ।
ਕੋਈ ਪੁਲਿਸ ਵਾਲੇ ਆਏ ਆ ਵੇਖਣ ਤੁਹਾਨੂੰ ਇੱਥੇ?
ਸਾਨੂੰ ਕੋਈ ਪੁਲਿਸ ਵਾਲਾ ਨਹੀਂ ਆਇਆ, ਕੋਈ ਸਾਨੂੰ ਇੱਥੇ ਉਹਨੇ ਕੋਈ ਬਿਆਨ ਨਹੀਂ ਲੈਣਾ ਹੈ।
ਕੋਈ ਬਿਆਨ ਲੈਣੇ ਆਇਆ ਤੁਹਾਡਾ ਅਜੇ ਤੱਕ?
ਅੱਛਾ ਜੀ,
ਕੋਈ ਪੁਲਿਸ ਵਾਲਾ ਨਹੀਂ ਬਿਆਨ ਲੈਣ ਆਇਆ ਇੱਥੇ। ਤੇ ਉਹਨਾਂ ਮੇਰੇ ਘਰ ਵਾਲੇ ਨੂੰ ਕੁੱਟਿਆ ਤੇ ਮਾਰਿਆ ਕਿਰਪਾਨ।
ਠੀਕ ਹੈ ਜੀ। ਤੇ ਘਰ ਦੇ ਵਿੱਚ ਇਹੀ ਕਮਾਉਣ ਵਾਲੇ ਨੇ?
ਹਾਂ, ਇਹ ਕਮਾਉਣ ਵਾਲਾ ਮੈਂ, ਮੈਨੂੰ ਵੱਜ ਲੱਗੀ, ਮੇਰਾ ਪੈਰ ਲੱਤ ਰੁਕਦੀ ਏ।
ਤੇ ਹੜ੍ਹਾਂ ਦੇ ਵਿੱਚ ਵੀ ਨੁਕਸਾਨ ਹੋਇਆ ਤੁਹਾਡਾ ਕੋਈ?
ਹਾਂ, ਬਹੁਤ ਨੁਕਸਾਨ ਹੋਇਆ।
ਮਤਲਬ ਕਿ ਉਧਰੋਂ ਹੜ੍ਹਾਂ 'ਚ ਨੁਕਸਾਨ ਹੋਇਆ, ਉਧਰੋਂ ਤੁਸੀਂ ਅੱਜ ਘਰੇ ਬੈਠੇ, ਇੱਥੇ ਬੈਠੇ ਹੋਏ ਹੋ, ਪਰ ਤੁਹਾਡੇ ਜਿਹੜੇ ਘਰ ਵਾਲੇ ਉਹ ਵੀ ਦਾਖਲ ਨੇ ਨਾ, ਔਖੀ ਸਥਿਤੀ ਆ।
ਹਾਂ, ਉਹ ਵੀ ਦਾਖਲ ਨੇ ਮੇਰੇ ਘਰ ਵਾਲੇ ਵੀ। ਤੇ ਮੈਂ ਵੱਜਣ ਵਾਲਾ ਲੱਤ ਤੋਂ ਤੇ ਮੈਨੂੰ ਮੇਰੇ ਘਰ ਵਾਲਾ ਮਰ ਜਾਂਦਾ ਜੇ ਕਿਰਪਾਨ ਨਾਲ ਵੱਢਾ ਜਾਂਦਾ ਜਾਂ ਮਾਰੀ ਜਾਂਦੀ, ਜਿਵੇਂ ਉਹਨਾਂ ਮਾਰੀ ਏ ਕਿਰਪਾਨ। ਤੇ ਜੇ ਮੇਰੇ ਘਰ ਵਾਲਾ ਨਾ, ਮੇਰੇ ਘਰ ਵਾਲੇ ਨੂੰ ਮਾਰਨ ਲੱਗੇ ਨੇ ਤੇ ਮੇਰਾ ਮੁੰਡਾ ਨਾਲ ਖੜਾ ਸੀ, ਫਿਰ ਮੁੰਡੇ ਨੂੰ ਫਿਰ ਮਾਰਨ ਲੱਗੇ ਨੇ, ਫਿਰ ਮੇਰੇ ਘਰ ਵਾਲਾ ਉੱਤੇ ਡਿੱਗ ਪਿਆ ਮੋਟਰਸਾਈਕਲ ਦੇ, ਇਹਨੂੰ ਮਾਰਨ ਲੱਗੇ ਨੇ।
ਠੀਕ ਹੈ।
ਤੇ ਜੇ ਨਾ ਡਿੱਗਦਾ ਤੇ ਮੇਰਾ ਮੁੰਡਾ ਵੱਢਾ ਜਾਣਾ ਸੀ।
ਇਸ ਸੰਬੰਧੀ ਜਦੋਂ ਅਸੀਂ ਦੂਸਰੀ ਧਿਰ ਯਾਨੀ ਕਿ ਜਥੇਦਾਰ ਕੁਲਵੰਤ ਸਿੰਘ ਲਾਟੀਆ ਦੇ ਨਾਲ ਗੱਲਬਾਤ ਕੀਤੀ ਉਹਨਾਂ ਦਾ ਪੱਖ ਜਾਣਨ ਲਈ, ਤਾਂ ਉਹਨਾਂ ਨੇ ਸਾਨੂੰ ਵੀ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ, ਸਗੋਂ ਤਲਖੀ ਦੇ ਨਾਲ ਹੀ ਸਾਡੇ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਕੋਈ ਖਾਸ ਜਿਹੜਾ ਵਾ ਉਹ ਠੋਸ ਜਵਾਬ ਜਿਹੜਾ ਉਹ ਨਹੀਂ ਦੇ ਸਕੇ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਮਾਮਲੇ ਦੀ ਨਿਰਪੱਖਤਾ ਦੇ ਨਾਲ ਜਾਂਚ ਕਰਕੇ ਜੋ ਵੀ ਸਹੀ ਇਹਦਾ ਹੱਲ ਬਣਦਾ ਉਹ ਕੱਢਿਆ ਜਾਵੇ, ਜਿਹੜਾ ਪੀੜਤਾਂ ਨੂੰ ਇਨਸਾਫ ਦਿਵਾਇਆ ਜਾਵੇ, ਜਿਹੜਾ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।